ਉਹ ਹਾਂ ਵੀ ਗੁਰਦੀਪ।
ਹਾਂਜੀ ਬਾਈ, ਹਾਂਜੀ।
ਮੇਰੀ ਗੱਲ ਸੁਣ ਧਿਆਨ ਨਾਲ।
ਹਾਂਜੀ ਬਾਈ।
ਮੈਂ ਜਾ ਰਿਹਾ ਦੋ ਤਿੰਨ ਦਿਨਾਂ ਵਾਸਤੇ ਬਾਹਰੇ।
ਅੱਛਾ ਬਾਈ।
ਤੇ ਆ ਸਾਰਾ ਜਿੰਨੇ ਝੋਨੇ ਦਾ ਕੰਮ ਹੈ, ਇਹ ਤੂੰ ਆਪਦੀ ਨਿਗਰਾਨੀ 'ਚ ਲਵਾਉਣਾ।
ਕੋਈ ਗੱਲ ਨਹੀਂ ਬਾਈ, ਤੁਸੀਂ ਜਾਓ, ਕੋਈ ਚੱਕਰ ਨਹੀਂ, ਜਮੀ ਟੈਨਸ਼ਨ ਨਾ ਲਓ, ਮੈਂ ਆਪੇ ਸਾਂਭ ਲੂੰਗਾ ਸਾਰਾ ਕੰਮ।
ਚੱਲ ਠੀਕ ਆ ਫਿਰ ਹੈ। ਧਿਆਨ ਨਾਲ ਕਰਾ ਦੀ।
ਠੀਕ ਹੈ ਬਾਈ। ਹਾਂਜੀ ਹਾਂਜੀ। ਬਾਈ ਜੀ, ਇੱਕ ਗੱਲ ਕਰਨੀ ਸੀਗੀ।
ਹਾਂ।
ਬਾਈ ਜੀ, ਪੰਜਾਹ ਕੁ ਹਜ਼ਾਰ ਰੁਪਇਆ ਚਾਹੀਦਾ ਸੀਗਾ।
ਓਏ ਦੇਖ, ਵੈਸੇ ਤਾਂ ਆਪਾਂ ਚੰਗੇ ਮਿੱਤਰ ਆ ਹਨਾ, ਪਰ ਜਿਹੜੇ ਤੂੰ ਪੰਜਾਹ ਹਜ਼ਾਰ ਰੁਪਈਆ ਮੰਗਦਾ ਨਾ, ਇਹ ਪੈਸਾ ਨਾ ਮਿੱਤਰਤਾ 'ਚ ਫਰਕ ਪਵਾ ਦਿੰਦਾ।
ਪਤਾ ਕੀ ਗੱਲ ਹੈ ਬਾਈ ਜੀ, ਛੋਟੇ ਭਰਾ ਨੇ ਕਰਿਆ ਬਿਜ਼ਨਸ, ਮੈਂ ਉਹਨੂੰ ਜ਼ਬਾਨ ਦੇਈ ਖੜਾ।
ਉਹ ਮੈਨੂੰ ਪਤਾ ਹੈ, ਮੈਂ ਤੇਰੀ ਗੱਲ ਸਮਝ ਸਕਦਾ, ਮੈਂ ਤੇਰੇ ਨਾਲ ਬਿਲਕੁਲ ਐਗਰੀ ਆ, ਪਰ ਤੂੰ ਦੋ ਚਾਰ ਦਿਨ ਖੜ ਜਾ, ਮੈਂ ਆਇਆ ਮਾ ਮਾੜਾ ਜਾ ਆ ਕੇ ਤੇਰਾ ਹੱਲ ਕਰ ਦੂੰ, ਠੀਕ ਹੈ?
ਕਰ ਕਰ ਦਿਓ ਬਾਈ ਜੀ, ਪਤਾ ਤੁਹਾਡੇ ਤੇ ਹੀ ਮਾਣ ਹੈ ਮੈਨੂੰ ਤਾਂ।
ਉਹ ਮੈਨੂੰ ਜਾਇਆ ਆਉਣ ਦੇ, ਮੈਂ ਤੇਰਾ ਹੱਲ ਕਰ ਦੂੰ, ਠੀਕ ਹੈ?
ਬ- ਇਹਦੀ ਟੈਨਸ਼ਨ ਨਾ ਲਓ ਤੁਸੀਂ, ਇਹ ਤਾਂ ਮੈਂ ਸਾਰਾ ਸਾਂਭ ਲੂੰਗਾ ਆਪੇ ਹੀ।
ਹਾਂ। ਕੋਈ ਨਹੀਂ, ਕੋਈ ਨਹੀਂ। ਵੈਸੇ ਕਿੰਨੀ ਤਰੀਕ ਨੂੰ ਚਾਹੀਦੇ ਆ?
ਬਾਈ, ਅੱਠ ਤਰੀਕ ਦਿੱਤੀ ਹੋਈ ਹੈ।
ਅੱਠ ਤਰੀਕ? ਬਾ ਕੋਈ ਨਹੀਂ, ਮੈਂ ਉਦੋਂ
ਹਾਂ। ਅੱਜ ਚਾਰ ਤਰੀਕ ਹੋ ਗਈ ਅੱਜ ਬਾਈ, ਚਾਰ ਦਿਨ ਹੀ ਨੇ ਮੇਰੇ ਲਵੇ।
ਮੈਂ ਤਿੰਨ ਦਿਨ ਬਾਹਰੇ ਰਹਿਣਾ, ਤੈਨੂੰ ਮੈਂ ਕਹਿੰਦਾ ਦਿਨ ਇੱਕ ਨਹੀਂ ਟੱਪਣ ਦਿੰਦਾ, ਨਾਲ ਦੀ ਨਾਲ ਹੱਲ ਕਰ ਦੂੰ।
ਬਸ ਠੀਕ ਠੀਕ, ਇਹਦੀ ਨਾ ਟੈਨਸ਼ਨ ਲਿਓ, ਕੋਈ ਚੱਕਰ ਹੀ ਨਹੀਂ।
ਬਸ ਕੋਈ ਨਹੀਂ ਯਾਰ, ਆਪਾਂ ਯਾਰੀ ਦੋਸਤੀ ਹੀ ਖੱਟੀ ਆ, ਠੀਕ ਹੈ?
ਠੀਕ ਹੈ ਬਾਈ ਜੀ। ਬਾਈ ਜੀ ਆ ਗਏ, ਬਾਈ ਜੀ ਨੂੰ ਪੁੱਛਦਾ ਪੈਸਿਆਂ ਦਾ ਹੱਲ ਹੋ ਗਿਆ ਕਿ ਨਹੀਂ।
ਨਾ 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 ਨਾ, ਮੈਂ ਤਾਂ ਪਹੁੰਚ ਗਿਆ ਸੀ ਬਹੁਤ ਟਾਈਮ ਦਾ, ਰਾਤ ਹੀ ਟਾਈਮ ਨਾਲ ਪਹੁੰਚ ਗਿਆ। ਨਾ ਨਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਉਹ ਲਾਉਣਾ ਮੈਂ ਤੈਨੂੰ ਫੋਨ ਫਿਰ ਠਹਿਰ ਕੇ ਹੈ।
ਆ ਗਏ ਬਾਈ ਜੀ?
ਹਾਂ ਹਾਂ, ਆ ਗਏ। ਹੋਰ ਕਿਵੇਂ ਚੱਲ ਰਿਹਾ ਕੰਮ ਕਾਰ?
ਕੰਮ ਕਾਰ ਵਧੀਆ ਬਾਈ, ਸਾਰਾ ਠੀਕ ਠਾਕ।
ਠੀਕ ਹੈ।
ਔਰ ਬਾਈ ਠੀਕ ਸੀ ਸਾਰੇ ਉੱਥੇ? ਵਧੀਆ ਜੀਰੀ ਆਪਣੀ ਲੱਗ ਗਈ ਆ ਹਨਾ, ਤੇ ਬਾਈ ਕਿੱਲਾ ਕੁ ਰਹਿ ਗਿਆ ਉਹ ਗਿਆਰਾਂ ਇੱਕੀ ਵਾਲਾ।
ਵਧੀਆ ਵਧੀਆ, ਘੈਂਟ। ਹਾਂ। ਅੱਛਾ।
ਉਹ ਹਾਂ, ਉਹ ਆਪਾਂ ਫਿਰ ਬਾਅਦ ਚ ਹੀ ਲਾਵਾਂਗੇ, ਪੌਦ ਵਾਲੇ ਨੇ।
ਠੀਕ ਹੈ।
ਤੇ ਬਾਈ ਉਹ ਕੰਮ ਜਿਹਾ ਕਹਿ ਸੀ ਇੱਕ।
ਉਹ ਹਾਂ ਸੱਚ ਯਾਰ, ਉਹ ਪਤਾ ਕੀ ਹੋਇਆ, ਤੇਰੀ ਭਰਜਾਈ ਵਾਲੇ ਖਾਤੇ 'ਚ ਰੱਖਦਾ ਮੈਂ ਸਾਰੇ ਪੈਸੇ, ਤੇ ਅੱਜ ਐਤਵਾਰ ਸੀ। ਕੋਈ ਨਹੀਂ, ਮੈਂ ਕਹਿਣਾ ਉਹਨੂੰ ਕਢਾ ਕੇ ਦੇਊਗੀ ਤੈਨੂੰ।
ਬਾਈ ਜੀ, ਕੱਲ ਨੂੰ ਦੇਣੇ ਸੀ।
ਬਾ ਕੋਈ ਨਹੀਂ, ਕੱਲ ਨੂੰ ਕਰਦੇ ਆ ਫਿਰ।
ਜੁਬਾਨ ਕਰੀ ਖੜਾ ਬਾਈ, ਦੇਖੀ ਉਹੀ ਕੰਮ ਨਾ ਉਹੀ ਕੰਮ ਨਾ ਹੋਵੇ।
ਮੈਂ ਕਹਿੰਦਾ ਯਾਰ ਪਰਵਾਹ ਨਾ ਮੰਨ, ਪੈਸੇ ਤੈਨੂੰ ਮਿਲ ਜਾਣਗੇ, ਠੀਕ ਹੈ? ਆ ਰੋਟੀ ਲੈ ਜਾ, ਰੋਟੀ ਫੜਾ ਦੀ।
ਬਾਈ ਜੀ, ਹੋ ਗਿਆ ਪੈਸਿਆਂ ਦਾ?
ਪੈਸੇ ਦਾ ਕੋਈ ਚੱਕਰ ਨਹੀਂ, ਪੈਸੇ ਤਾਂ ਆਪਣੇ ਕੋਲੇ ਬਹੁਤ ਨੇ, ਪਰ ਮੈਂ ਤੈਨੂੰ ਇੱਕ ਗੱਲ ਕਹਿਣਾ ਵੀ ਪੈਸਾ ਨਾ ਭਾਈਆਂ 'ਚ ਫਿੱਕ ਪਵਾ ਦਿੰਦਾ ਹੁੰਦਾ, ਤੇ ਮੈਂ ਨਹੀਂ ਚਾਹੁੰਦਾ ਆਪਣੇ 'ਚ ਫਿੱਕ ਪਵੇ। ਮੈਂ ਤੈਨੂੰ ਇਹੀ ਕਹਿਣਾ ਵੀ ਤੂੰ ਕੋਈ ਹੋਰ ਇੰਤਜ਼ਾਮ ਕਰ। ਇਹ ਗੱਲ ਤੈਨੂੰ ਮੈਂ ਪਹਿਲਾਂ ਵੀ ਸਮਝਾਈ ਸੀਗੀ ਵੀ ਪੈਸਾ ਭਾਈਆਂ 'ਚ ਫਿੱਕ ਪਵਾ ਦਿੰਦਾ।
ਬਾਈ ਜੀ, ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ, ਹੁਣ ਮੈਂ ਚਾਰ ਵਜੇ ਤੱਕ ਕਿਵੇਂ ਹੱਲ ਕਰੂੰ ਪੰਜਾਹ ਹਜ਼ਾਰ?
ਉਹ ਮੈਨੂੰ ਤਾਂ ਐ ਸੀ ਵੀ ਤੂੰ ਸਮਝ ਜਾਏਗਾ ਇਸ਼ਾਰਾ ਮੇਰਾ, ਪਰ ਤੂੰ ਤਾਂ ਸਮਝਿਆ ਹੀ ਨਹੀਂ। ਚੱਲ ਹੁਣ ਐਂ ਕਰ, ਨਾਲੇ ਤਾਂ ਉਹ ਕੰਮ ਕਰਨ ਵਾਲਾ ਪਿਆ ਜਿਹੜਾ ਉਹ ਨਿਬੇੜ ਦੇ, ਨਾਲੇ ਆਪਦਾ ਸ਼ਾਮ ਤੱਕ ਪੈਸਿਆਂ ਦਾ ਹੱਲ ਕਰ ਲਈ, ਠੀਕ ਹੈ? ਚੰਗਾ।
ਬਾਈ ਆਪ ਹੀ ਕੰਮ ਕਰਨ ਲੱਗਾ, ਕੀ ਗੱਲ ਹੋ ਗਈ? ਹੋਰ ਬਾਈ, ਕਿਵੇਂ, ਠੀਕ ਹੋ?
ਠੀਕ ਹੈ, ਵਧੀਆ।
ਕਿਵੇਂ ਆਪ ਹੀ ਕੰਮ ਕਾਰ ਕਰਨ ਲੱਗ ਗਏ, ਨਾ ਕੋਈ ਬੰਦਾ ਦਿੰਦਾ ਹੈਗਾ, ਕੀ ਗੱਲ ਹੋ ਗਈ?
ਚਲ ਆ ਉਧਰ ਬੈਠ ਕੇ ਗੱਲ ਕਰਦੇ ਹਾਂ।
ਆ ਜਾਓ।
ਓਏ ਹਾਂ ਸੱਚ, ਤੂੰ ਇੰਨਾ ਟਾਈਮ ਕਿੱਥੇ ਰਿਹਾ, ਦਿਖਿਆ ਹੀ ਨਹੀਂ ਕਦੇ।
ਮੈਂ ਤੁਹਾਨੂੰ ਦੱਸਿਆ ਸੀ ਨਾ ਭਾਈ ਦਾ ਬਿਜ਼ਨਸ ਲਾਉਣਾ ਗਾ, ਉਹ ਆਪਣਾ ਬਿਜ਼ਨਸ ਕਾਮਯਾਬ ਹੋ ਗਿਆ। ਮੈਨੂੰ ਕਦੇ ਦਿੱਲੀ, ਕਦੇ ਬੰਬੇ, ਕਦੇ ਕਿਤੇ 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 ਸਪੇਅਰ ਪਾਰਟ ਦਾ ਸਮਾਨ ਲਿਜਾਣਾ ਪੈਂਦਾ ਸੀਗਾ, ਤਾਂ ਕਰਕੇ ਇੱਧਰ ਸਬੱਬ ਨਾਲ ਗੇੜੀ ਨਹੀਂ ਵੱਜਿਆ। ਉਹ ਅੱਜ ਮੈਂ ਤੁਹਾਨੂੰ ਦੇਖਿਆ ਕੰਮ ਕਰਦੇ ਨੂੰ, ਮੈਂ ਕਿਹਾ ਚਲੋ ਬਾਈ ਜੀ ਨੂੰ ਪੁੱਛਦੇ ਆ ਕੀ ਗੱਲ ਆਪ ਹੀ ਕੰਮ ਕਰਨ ਲੱਗੇ ਪਏ ਨੇ।
ਉਹ ਤਾਂ ਠੀਕ ਹੈ।
ਹੂੰ।
ਚਲ ਬਹਿ ਜਾ।
ਹਾਂ, ਗਰਮੀ ਬਹੁਤ ਹੈ।
ਹੋਰ
ਕੀ ਹੋ ਗਿਆ ਇਹ ਜਾ?
ਓ ਯਾਰ ਕੀ ਪੁੱਛਣਾ, ਮੈਂ ਨਾ ਟ੍ਰੇਜਰ ਐਪ ਜੀ ਚੱਲਦੀ ਸੀ ਇੱਕ, ਕਹਿੰਦੇ ਪੈਸਾ ਡਬਲ ਹੁੰਦਾ ਪੰਤਾਲੀ ਦਿਨਾਂ 'ਚ।
ਅੱਛਾ। ਹਾਂਜੀ।
ਮੈਂ ਸਾਰੇ ਪੈਸੇ ਕਢਾ ਕੇ ਤੇਰੀ ਭਰਜਾਈ ਵਾਲੇ ਖਾਤੇ 'ਚੋਂ ਉਹ ਐਪ ਜੀ ਚਲਾ ਤੇ, ਉਹ ਸਾਲੀ ਨਾ ਤਾਂ ਐਪ ਰਹੀ ਹੈ ਨਾ ਖਾਤਾ ਰਿਹਾ।
ਹੁਣ ਤਾਂ ਬਹੁਤ ਘਰ ਲੁੱਟੇ ਨੇ।
ਹੋਰ ਉੱਤੋਂ ਰਹਿੰਦਾ ਹੁੰਦਾ ਆ ਵਾਹਨ ਸੀਗਾ, ਇਹ ਵੀ ਦਾਅ ਤੇ ਲੱਗ ਗਿਆ ਹੈ। ਹੁਣ ਤਾਂ ਵਿੱਘਾ ਕੀ ਬਚਿਆ, ਇਸੇ ਦੀ ਗੁਜ਼ਾਰਾ ਕਰਦਾ ਬਸ। ਤੇ ਬਾਕੀ ਇੱਕ ਕੰਮ ਸੀ ਛੋਟਾ ਜਿਹਾ,
ਅੱਛਾ। ਹਾਂ ਦੱਸੋ, ਕੋਈ ਗੱਲ ਨਹੀਂ।
ਤੀਹ ਕੁ ਹਜ਼ਾਰ ਰੁਪਈਏ ਦੀ ਲੋੜ ਸੀਗੀ।
ਤੀਹ ਹਜ਼ਾਰ ਦੀ ਗੱਲ ਕਰਤੀ ਤੁਸੀਂ, ਭਾਵੇਂ ਤੀਹ ਲੱਖ ਲੈ ਲਓ, ਪਰ ਇੱਕ ਗੱਲ ਹੈ, ਆਪਣੀ ਆ ਯਾਰੀ ਦੋਸਤੀ, ਪੈਸਾ ਵੱਡੇ ਵੱਡਿਆਂ 'ਚ ਫਰਕ ਪਵਾ ਦਿੰਦਾ ਹੈ। ਇਹ ਤਾਂ ਸਮਝ ਗਏ ਨਾ ਗੱਲ, ਤਾਂ ਕਰਕੇ ਤੁਸੀਂ ਆਪਦੇ ਪੈਸੇ ਨਾਲ ਕਿਤੋਂ ਹੋਰ ਕਰੋ, ਯਾਰੀ ਆਪਣੀ ਇੱਕ ਜਗ੍ਹਾ ਤੇ।
ਪੈਸੇ ਦਾ ਕੋਈ ਚੱਕਰ ਨਹੀਂ, ਪੈਸੇ ਤਾਂ ਆਪਣੇ ਕੋਲੇ ਬਹੁਤ ਨੇ, ਪਰ ਮੈਂ ਤੈਨੂੰ ਇੱਕ ਗੱਲ ਕਹਿਣਾ ਵੀ ਪੈਸਾ ਨਾ ਭਾਈਆਂ 'ਚ ਫਿੱਕ ਪਵਾ ਦਿੰਦਾ ਹੁੰਦਾ, ਤੇ ਮੈਂ ਨਹੀਂ ਚਾਹੁੰਦਾ ਆਪਣੇ 'ਚ ਫਿੱਕ ਪਵੇ। ਮੈਂ ਤੈਨੂੰ ਇਹੀ ਕਹਿਣਾ ਵੀ ਤੂੰ ਕੋਈ ਹੋਰ ਇੰਤਜ਼ਾਮ ਕਰ ਲੈ।
ਉਹ ਬਾਈ ਤੂੰ ਸਾਡੇ ਯਾਰ, ਤੈਨੂੰ ਤੀਹ ਚਾਹੀਦਾ, ਮੈਂ ਤੈਨੂੰ ਚਾਲੀ ਕਰਦਾ। ਗੂਗਲ ਪੇ ਨੰਬਰ ਚੱਲਦਾ ਤੇਰਾ?
ਹਾਂ, ਗੂਗਲ ਪੇ ਨੰਬਰ ਤਾਂ ਉਹੀ ਆ ਪੁਰਾਣਾ।
ਪੁਰਾਣੇ ਚੱਲਦਾ ਨਾ?
ਹਾਂ।
ਚੱਕ, ਮੈਂ ਤੈਨੂੰ ਚਾਲੀ ਹਜ਼ਾਰ ਕਰਤਾ, ਠੀਕ ਹੈ?
ਬਾਈ, ਬਹੁਤ ਬਹੁਤ ਧੰਨਵਾਦ ਯਾਰ ਤੇਰਾ।
ਬਾਈ ਧੰਨਵਾਦ ਦੀ ਲੋੜ ਨਹੀਂ, ਸਮਾਂ ਹਰ ਇੱਕ ਤੇ ਇੱਕੋ ਜਿਹਾ ਨਹੀਂ ਰਹਿੰਦਾ ਹੈਗਾ। ਅੱਜ ਮੇਰੇ ਤੇ, ਕੱਲ ਨੂੰ ਤੇਰੇ ਤੇ, ਉਹ ਪਰਮਾਤਮਾ ਤੋਂ ਡਰਨਾ ਚਾਹੀਦਾ। ਬਾਕੀ ਤੁਸੀਂ ਕਹਿੰਦੇ ਸੀ ਨਾ ਕਿ ਪੈਸਾ ਭਾਈਆਂ ਭਾਈ 'ਚ ਫਰਕ ਪਵਾ ਦਿੰਦਾ ਹੈ। ਜਿੱਥੇ ਯਾਰੀ ਦੋਸਤੀ ਹੋਵੇ ਨਾ, ਉੱਥੇ ਪੈਸਾ ਮੈਟਰ ਨਹੀਂ ਰੱਖਦਾ। ਪਰ ਇੱਕ ਗੱਲ ਹੋਰ ਹੈ, ਬੰਦਾ ਪੈਸਾ ਉੱਥੋਂ ਹੀ ਮੰਗਦਾ ਹੁੰਦਾ ਜਿੱਥੋਂ ਬੰਦੇ ਨੂੰ ਉਮੀਦ ਹੁੰਦੀ ਹੈ। ਚਲੋ ਵਧੀਆ ਤੁਸੀਂ ਨੇ ਉੱਦੇ ਮੈਨੂੰ ਪੈਸੇ ਨੂੰ ਜਵਾਬ ਦੇਤਾ, ਨਹੀਂ ਤਾਂ ਮੈਂ ਅੱਜ ਤੇ ਇਹ ਮਕਾਮ ਤੇ ਕਿੱਥੇ ਹੁੰਦਾ। ਬਾਕੀ ਮਾਲਕ ਦੇਖਦਾ, ਤੁਹਾਨੂੰ ਤੰਦਰੁਸਤ ਰੱਖੇ। ਤੇ ਨਾਲ ਇੱਕ ਗੱਲ ਹੋਰ ਹੈ ਜੀ, ਬੰਦਾ ਪੈਸਾ ਉੱਥੋਂ ਹੀ ਮੰਗਦਾ ਹੁੰਦਾ ਜਿੱਥੋਂ ਬੰਦੇ ਨੂੰ ਉਮੀਦ ਹੁੰਦੀ ਹੈ। ਚਲੋ ਵਧੀਆ ਤੁਸੀਂ ਨੇ ਉੱਦੇ ਮੈਨੂੰ ਪੈਸੇ ਨੂੰ ਜਵਾਬ ਦੇਤਾ, ਨਹੀਂ ਤਾਂ ਮੈਂ ਅੱਜ ਤੇ ਇਹ ਮਕਾਮ ਤੇ ਕਿੱਥੇ ਹੁੰਦਾ। ਚਲੋ ਮਾਲਕ ਭਲੀ ਕਰੇ ਤੁਹਾਡੀ।